ਸਾਧ ਸੰਗਤ ਜੀਓ, ਆਓ ਸਰਵਣ ਕਰੀਏ ਕਿ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿਸ ਵੇਲੇ ਅਵਤਾਰ ਧਾਰਦੇ ਨੇ, ਉਸ ਵੇਲੇ ਕਿੱਦਾਂ ਦਾ ਸੁਭਾਗਾ ਸਮਾਂ ਹੈ ਅਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦਾ ਨਾਮ ਰੱਖਿਆ ਜਾਂਦਾ ਹੈ, ਉਹ ਨਾਮ ਕਿਸ ਤਰ੍ਹਾਂ ਤੇ ਨਾਨਕ ਨਿਰੰਕਾਰੀ ਹੀ ਕਿਉਂ ਰੱਖਿਆ ਗਿਆ। ਆਓ ਇਹ ਜਨਮ ਸਾਖੀ ਭਾਈ ਬਾਲੇ ਵਾਲੀ ਦੇ ਵਿੱਚੋਂ ਆਪਾਂ ਸਾਖੀ ਸਰਵਣ ਕਰੀਏ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕੱਤਕ ਦੀ ਪੂਰਨਮਾਸ਼ੀ ਨੂੰ ਅਵਤਾਰ ਧਾਰਦੇ ਨੇ। ਸਮਾਂ ਜੋ ਹੈ ਉਹ ਅੱਧੀ ਰਾਤ ਤੋਂ ਇੱਕ ਘੜੀ ਉੱਪਰ ਬੀਤ ਚੁੱਕਾ ਹੈ। ਅਨੁਰਾਧਾ ਨਛੱਤਰ ਹੈ, ਸ਼ੁਭ ਮਹੂਰਤ। ਗੁਰੂ ਸਾਹਿਬ ਜੀ ਮਹਾਰਾਜ ਰਾਏ ਭੋਏ ਦੀ ਤਲਵੰਡੀ ਮਹਿਤਾ ਕਾਲੂ ਜੀ ਦੇ ਘਰ ਮਾਤਾ ਤ੍ਰਿਪਤਾ ਜੀ ਦੀ ਕੁੱਖ ਤੋਂ ਅਵਤਾਰ ਧਾਰਦੇ ਨੇ। ਘਰ ਦੇ ਵਿੱਚ ਜਦੋਂ ਬੇਟਾ ਪੈਦਾ ਹੋਇਆ, ਮਹਿਤਾ ਕਾਲੂ ਜੀ ਨੂੰ ਖਬਰ ਹੋਈ ਹੈ ਕਿ ਕਾਲੂ ਆਪ ਜੀ ਦੇ ਘਰ ਬੇਟਾ ਪੈਦਾ ਹੋਇਆ ਹੈ। ਤਾਂ ਉਸ ਵੇਲੇ ਕਾਲੂ ਜੀ ਪੁਰੋਹਿਤ ਹਰਦਿਆਲ ਦੇ ਕੋਲ ਗਏ ਨੇ। ਹਰਦਿਆਲ ਪੁਰੋਹਿਤ ਵੀ ਹੈ, ਉਸ ਨੂੰ ਕੁੱਲ ਦਾ ਗੁਰਦੇਵ ਵੀ ਕਹਿੰਦੇ ਸਨ। ਤਾਂ ਜਦੋਂ ਵੱਡੇ ਵੇਲੇ ਕਾਲੂ ਜੀ ਹਰਦਿਆਲ ਦੇ ਘਰ ਗਏ, ਜਾ ਕਰਕੇ ਨਮਸਕਾਰ ਕੀਤੀ ਹੈ, ਆਖਣ ਲੱਗੇ, ਪਾਂਧਾ ਜੀ ਮੱਥਾ ਟੇਕਦੇ ਹਾਂ। ਅੱਗੋਂ ਹਰਦਿਆਲ ਕਾਲੂ ਜੀ ਵੱਲ ਵੇਖ ਕੇ ਬੋਲਦਾ ਕਿ ਕਿਉਂ ਕਾਲੂ, ਕਿਸ ਤਰ੍ਹਾਂ ਆਉਣਾ ਹੋਇਆ? ਤਾਂ ਕਾਲੂ ਜੀ ਆਖਣ ਲੱਗੇ, ਪੰਡਿਤ ਜੀ ਘਰ ਦੇ ਵਿੱਚ ਬਾਲਕ ਨੇ ਜਨਮ ਲਿਆ ਏ, ਤੁਸੀਂ ਨਾਲ ਚੱਲੋ ਤੇ ਜਨਮ ਪੱਤਰੀ ਲਿਖੋ। ਤਾਂ ਉਸ ਵੇਲੇ ਹਰਦਿਆਲ ਜੀ ਨੇ ਆਖਿਆ ਕਿ ਬੜੀ ਪਰਮੇਸ਼ਰ ਦੀ ਕਿਰਪਾ ਹੋਈ ਹੈ ਮਹਿਤਾ ਕਾਲੂ ਜੀ, ਤੁਸੀਂ ਇੱਦਾਂ ਕੰਮ ਕਰੋ, ਤੁਸੀਂ ਜਾਓ, ਮੈਂ ਸੇਵਾ ਪੂਜਾ ਕਰਕੇ ਆਉਂਦਾ ਹਾਂ। ਇਸ ਤਰ੍ਹਾਂ ਜੋ ਮਹਿਤਾ ਕਾਲੂ ਜੀ ਹਨ ਉਹ ਆਪਣੇ ਘਰ ਆ ਗਏ ਨੇ। ਪਿੱਛੋਂ ਪੰਜ ਘੜੀਆਂ ਦਿਨ ਚੜ੍ਹ ਗਿਆ ਹੈ, ਤਾਂ ਉਸ ਵੇਲੇ ਪੰਡਿਤ ਹਰਦਿਆਲ ਆਇਆ ਹੈ, ਕਾਲੂ ਨੂੰ ਅਸ਼ੀਰਵਾਦ ਦਿੱਤਾ। ਤਾਂ ਉਸ ਵੇਲੇ ਮਹਿਤਾ ਕਾਲੂ ਜੀ ਨੇ ਪੁਰੋਹਿਤ ਨੂੰ ਅੰਦਰ ਬੜੇ ਸਤਿਕਾਰ ਦੇ ਨਾਲ ਬਿਠਾਇਆ, ਬੜੇ ਸੋਹਣੇ ਉਸ ਦੇ ਹੇਠਾਂ ਬਸਤਰ ਬਹਿਣ ਵਾਸਤੇ ਵਿਛਾਏ ਨੇ, ਸੋਹਣਾ ਆਸਣ ਸਜਾਇਆ ਹੈ। ਜਿਸ ਵੇਲੇ ਪੰਡਿਤ ਜੀ ਨੂੰ ਬਿਠਾਇਆ ਤਾਂ ਪਾਂਧੇ ਨੇ ਬੈਠ ਕੇ ਆਖਿਆ ਕਿ ਜਾ ਕਾਲੂ, ਇੱਕ ਕਾਗਜ਼ ਲੈ ਆ, ਕੇਸਰ ਲੈ ਆ। ਤਾਂ ਕਾਲੂ ਜੀ ਕਾਗਜ਼, ਕੇਸਰ ਤੇ ਇੱਕ ਥਾਲੀ ਦੇ ਵਿੱਚ ਚੌਲ ਤੇ ਗੁੜ ਲੈ ਆਇਆ।
ਤਾਂ ਉਸ ਵੇਲੇ ਪੰਡਤ ਜੀ ਨੇ ਆਖਿਆ, ਕਾਲੂ, ਮੈਨੂੰ ਉਸ ਵੇਲੇ ਦਾ ਵਾਕਿਆ ਦੱਸੋ, ਸ਼ਬਦ ਸੁਣਾਓ ਜਦੋਂ ਇਸ ਬੱਚੇ ਨੇ ਜਨਮ ਲਿਆ ਹੈ। ਤਾਂ ਕਾਲੂ ਆਖ ਰਿਹਾ ਕਿ ਵਕਤ ਤਾਂ ਮੈਂ ਦੱਸ ਸਕਦਾ, ਜਦੋਂ ਜਨਮ ਲਿਆ ਤਾਂ ਜਨਮ ਦੀ ਮੈਨੂੰ ਖਬਰ ਹੈ ਕਿ ਇੱਕ ਘੜੀ ਦੋ ਪਹਿਰ ਰਾਤ ਬੀਤੀ ਸੀ, ਭਾਵ ਅੱਧੀ ਰਾਤ ਤੋਂ ਇੱਕ ਘੜੀ ਉੱਪਰ ਹੈ ਜਦੋਂ ਜਨਮ ਲਿਆ। ਤਾਂ ਕਾਲੂ ਜੀ ਦੱਸ ਰਹੇ ਨੇ ਕਿ ਸ਼ਬਦ ਦੀ ਮੈਨੂੰ ਕੋਈ ਖਬਰ ਨਹੀਂ ਕਿ ਉਸ ਸਮੇਂ ਕੈਸੀ ਆਵਾਜ਼ ਆਈ ਹੈ। ਤੇ ਪੰਡਿਤ ਨੇ ਆਖਿਆ, ਕਾਲੂ, ਅੰਦਰੋਂ ਜਾ ਕੇ ਦਾਈ ਨੂੰ ਪੁੱਛ, ਦਾਈ ਨੂੰ ਜ਼ਰੂਰ ਪਤਾ ਹੈ। ਤਾਂ ਕਾਲੂ ਜੀ ਨੇ ਦਾਈ ਨੂੰ ਸੱਦਿਆ। ਇਤਿਹਾਸ ਦੇ ਵਿੱਚ ਦਾਈ ਦਾ ਨਾਮ ਦੌਲਤਾਂ ਦਾਈ ਆਇਆ ਹੈ। ਜਦੋਂ ਦਾਈ ਨੂੰ ਬੁਲਾਵਾ ਪਿਆ, ਦਾਈ ਬਾਹਰ ਆਈ ਹੈ। ਆ ਕੇ ਦੌਲਤਾਂ ਦਾਈ ਆਖਣ ਲੱਗੀ ਕਿ ਮਹਿਤਾ ਜੀ, ਕੀ ਕੰਮ ਹੈ? ਤਾਂ ਕਾਲੂ ਨੇ ਆਖਿਆ, ਹੇ ਦੌਲਤਾਂ, ਪੰਡਿਤ ਹਰਦਿਆਲ ਜੀ ਜੋ ਪੁੱਛਦੇ ਨੇ ਇਹਨਾਂ ਦੀ ਗੱਲ ਦਾ ਜਵਾਬ ਦੇ। ਤਾਂ ਉਸ ਵੇਲੇ ਪੰਡਿਤ ਜੀ ਨੇ ਪੁੱਛਿਆ ਕਿ ਬੱਚੇ ਦੇ ਜਨਮ ਸਮੇਂ ਕੈਸੀ ਆਵਾਜ਼ ਹੈ, ਕੈਸਾ ਬੋਲਬਾਲਾ ਹੈ? ਤਾਂ ਦੌਲਤਾਂ ਦਾਈ ਆਖਣ ਲੱਗੀ ਕਿ ਮੈਂ ਕੀ ਦੱਸਾਂ, ਇਸ ਬੱਚੇ ਨੇ ਮੇਰੇ ਹੱਥਾਂ ਦੇ ਵਿੱਚ ਜਦੋਂ ਜਨਮ ਲਿਆ ਤਾਂ ਇਸ ਦੇ ਜਨਮ ਲੈਣ ਦੇ ਤੌਰ ਤਰੀਕੇ ਹੀ ਵੱਖਰੇ ਨੇ। ਕਈ ਬਾਲਕ ਮੇਰੇ ਹੱਥਾਂ ਦੇ ਵਿੱਚ ਜਨਮੇ ਅਤੇ ਇਸ ਤਰ੍ਹਾਂ ਦਾ ਅੱਜ ਤੱਕ ਕੋਈ ਨਹੀਂ ਜਨਮਿਆ। ਤਾਂ ਹਰਦਿਆਲ ਜੀ ਨੇ ਪੁੱਛਿਆ ਕਿ ਐਸੀ ਕਿਹੜੀ ਗੱਲ ਹੈ? ਤਾਂ ਆਖਣ ਲੱਗੀ ਕਿ ਅੱਗੇ ਜਿੰਨੇ ਬਾਲਕ ਜਨਮ ਲੈਂਦੇ ਨੇ ਉਹ ਰੋਂਦੇ ਨੇ, ਇਹ ਪਹਿਲਾ ਬਾਲਕ ਵੇਖਿਆ ਹੈ ਜਨਮ ਲੈਣ ਸਮੇਂ ਇਸ ਤਰ੍ਹਾਂ ਹੱਸਿਆ ਹੈ ਜਿਸ ਤਰ੍ਹਾਂ ਕੋਈ ਸਿਆਣਾ ਹੱਸ ਕੇ ਮਿਲਦਾ ਹੈ। ਇਸ ਕਰਕੇ ਇਸ ਬਾਲਕ ਦੀ ਮੈਨੂੰ ਇਹ ਵੱਡੀ ਹੈਰਾਨਗੀ ਹੋ ਰਹੀ ਹੈ। ਤਾਂ ਪੰਡਿਤ ਜੀ ਵੀ ਆਖਣ ਲੱਗੇ, ਸੁਣ ਕਾਲੂ, ਸਤਾਈਏ ਨਛੱਤਰੀ ਇਹ ਬਾਲਕ ਜਨਮਿਆ ਹੈ। ਪਹਿਲੇ ਦੋ ਪਹਿਰਾਂ ਦੇ ਅੰਦਰ ਰਾਤ ਜੇ ਇਹ ਜਨਮਿਆ ਹੁੰਦਾ ਤਾਂ ਸ਼ਾਹੂਕਾਰ ਹੁੰਦਾ। ਹੁਣ ਇਹ ਤੀਸਰੇ ਪਹਿਰ ਦੇ ਵਿੱਚ ਜਨਮਿਆ ਹੈ, ਕਿਉਂਕਿ ਦੋਹਾਂ ਪਹਿਰਾਂ ਤੋਂ ਇੱਕ ਘੜੀ ਰਾਤ ਉੱਪਰ ਬੀਤ ਚੁੱਕੀ ਹੈ ਅਤੇ ਇਹ ਅੱਜ ਵੱਡੀ ਪੁਰਬੀ ਦੀ ਰਾਤ ਹੈ, ਇਸ ਦੇ ਸਿਰ 'ਤੇ ਛਤਰ ਝੁੱਲੇਗਾ। ਤਾਂ ਉਹ ਪੰਡਤ ਹਰਦਿਆਲ ਆਖਦਾ ਹੈ ਕਿ ਮੈਨੂੰ ਬੜੀ ਹੈਰਾਨੀ ਹੈ ਕਿ ਕਿਹੜਾ ਛਤਰ ਝੁੱਲੇਗਾ, ਇਹ ਤੇ ਪਰਮੇਸ਼ਰ ਹੀ ਜਾਣਦਾ ਹੈ। ਤਾਂ ਉਹ ਵਿਚਾਰਵਾਨ ਬੜਾ ਸੀ। ਜਦੋਂ ਕਾਲੂ ਨੇ ਆਖਿਆ, ਹੇ ਪੰਡਤ ਜੀ, ਕੈਸਾ ਛਤਰ ਝੁੱਲੇਗਾ? ਤਾਂ ਪੰਡਤ ਨੇ ਆਖਿਆ, ਕਾਲੂ, ਮੈਨੂੰ ਬਾਲਕ ਦਾ ਦਰਸ਼ਨ ਕਰਾਓ। ਉਸ ਵੇਲੇ ਕਾਲੂ ਜੀ ਅੰਦਰ ਗਏ ਨੇ। ਮਾਤਾ ਤ੍ਰਿਪਤਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਗੋਦ ਦੇ ਵਿੱਚ ਲਿਆ ਹੋਇਆ ਹੈ। ਤਾਂ ਕਾਲੂ ਜੀ ਆਖਣ ਲੱਗੇ ਕਿ ਬਾਲਕ ਨੂੰ ਬਾਹਰ ਪੰਡਤ ਜੀ ਦੇ ਕੋਲ ਲੈ ਕੇ ਜਾਣਾ ਹੈ। ਮਾਤਾ ਜੀ ਜਿਨ੍ਹਾਂ ਨੇ ਗੋਦ ਵਿੱਚ ਲਿਆ ਹੈ, ਆਖਣ ਲੱਗੇ, ਬਾਹਰ ਤੇ ਠੰਡ ਬੜੀ ਹੈ, ਬੱਚੇ ਨੂੰ ਠੰਡ ਲੱਗ ਜੇਗੀ, ਇਸ ਕਰਕੇ ਮੈਂ ਬਾਲਕ ਬਾਹਰ ਕੇ ਭੇਜਣ ਵਾਸਤੇ ਤਿਆਰ ਨਹੀਂ। ਤਾਂ ਉਸ ਵੇਲੇ ਕਾਲੂ ਜੀ ਨੇ ਦੱਸਿਆ ਕਿ ਮਾਤਾ ਜੀ ਬਾਲਕ ਨੂੰ ਬਾਹਰ ਨਹੀਂ ਭੇਜਦੇ। ਤਾਂ ਪੰਡਤ ਜੀ ਨੇ ਆਵਾਜ਼ਾ ਦਿੱਤਾ ਏ ਕਿ ਬਾਲਕ ਨੂੰ ਬਾਹਰ ਭੇਜ ਦੇਵੋ, ਜੇ ਕੋਈ ਵਿਘਨ ਪਵੇਗਾ ਮੈਂ ਜ਼ਿੰਮੇਵਾਰ ਹੋਵਾਂਗਾ, ਬੜਾ ਧਿਆਨ ਰੱਖਿਆ ਜਾਏਗਾ। ਤਾਂ ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਬੜੇ ਹੀ ਸੁੰਦਰ ਪੋਤੜਿਆਂ ਦੇ ਵਿੱਚ ਲਵੇਟ ਕੇ ਬਾਹਰ ਲਿਆਂਦਾ ਗਿਆ। ਪੰਡਤ ਜੀ ਅੱਗੇ ਬੈਠੇ ਨੇ। ਪੰਡਤ ਗਿਆਨਵਾਨ ਸੀ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਉਹ ਪੰਡਤ ਉੱਠ ਖੜਾ ਹੋਇਆ, ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ ਹੈ। ਤਾਂ ਪੰਡਤ ਨੇ ਆਖਿਆ, ਜਾ ਕਾਲੂ ਜਾ, ਤੂੰ ਬਾਲਕ ਨੂੰ ਅੰਦਰ ਲੈ ਜਾ, ਅਸੀਂ ਜੋ ਵੇਖਣਾ ਸੀ ਉਹ ਵੇਖ ਲਿਆ ਏ। ਹੁਣ ਕਾਲੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਗੋਦ ਵਿੱਚ ਲੈ ਕੇ ਅੰਦਰ ਲੈ ਕੇ ਗਿਆ। ਮਾਤਾ ਤ੍ਰਿਪਤਾ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਮਿਲੇ ਤਾਂ ਮਾਤਾ ਜੀ ਨੇ ਫਿਰ ਆਪਣੇ ਸੀਨੇ ਨਾਲ ਲਾਇਆ ਹੈ। ਤਾਂ ਇਸ ਤਰ੍ਹਾਂ ਪੰਡਤ ਦੇ ਕੋਲ ਫਿਰ ਕਾਲੂ ਜੀ ਆਏ, ਆਖਣ ਲੱਗੇ, ਹੇ ਪੰਡਤ ਜੀ, ਇਸ ਬਾਲਕ ਦਾ ਨਾਮ ਦੱਸੋ, ਨਾਮ ਕੀ ਰੱਖੀਏ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਦੋਂ ਨਾਮ ਰੱਖਣ ਵਾਸਤੇ ਕਾਲੂ ਜੀ ਪੁੱਛ ਰਹੇ ਨੇ, ਤਾਂ ਇਹ ਵੀ ਪੁੱਛ ਰਹੇ ਨੇ ਕਿ ਮਹੂਰਤ ਦੱਸੋ, ਕੈਸੇ ਮਹੂਰਤ ਵਿੱਚ ਜਨਮਿਆ, ਇਹਦੇ ਲੱਛਣ ਦੱਸੋ। ਤਾਂ ਪੰਡਤ ਨੇ ਆਖਿਆ, ਕਾਲੂ, ਇਸ ਦਾ ਨਾਮ ਕੋਈ ਆਮ ਨਾਮ ਨਹੀਂ ਰੱਖਣਾ ਤੇ ਨਾ ਹੀ ਇਹ ਕੋਈ ਆਮ ਬਾਲਕ ਜਨਮਿਆ ਹੈ। ਇਸ ਦਾ ਨਾਮ ਰੱਖਣ ਵਾਸਤੇ ਸਮਾਂ ਚਾਹੀਦਾ ਹੈ। ਮੈਂ ਚੰਗੀ ਤਰ੍ਹਾਂ ਸੋਚ ਵਿਚਾਰ ਕੇ ਸੋਧ ਕੇ ਇਸ ਦਾ ਨਾਮ ਰੱਖਾਂਗਾ। ਹੁਣ ਮੈਨੂੰ ਜਾ ਲੈਣ ਦਿਓ। ਤੇਰ੍ਹਾਂ ਦਿਨਾਂ ਬਾਅਦ ਮੈਂ ਫੇਰ ਆਵਾਂਗਾ, ਇੱਕ ਤੇ ਮੈਂ ਇਹਨਾਂ ਦਾ ਨਾਮ ਰੱਖਾਂਗਾ, ਇੱਕ ਚੋਲਾ ਪਾ ਕੇ ਜਾਵਾਂਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਪੰਡਤ ਹਰਦਿਆਲ ਜੀ ਵਾਪਸ ਆ ਗਏ ਨੇ। ਜਦੋਂ ਪੰਡਤ ਘਰ ਆਇਆ, ਤੇਰ੍ਹਾਂ ਦਿਨ ਇਹੋ ਹੀ ਵਿਚਾਰ ਕਰਦਾ ਰਿਹਾ ਕਿ ਕੈਸਾ ਨਾਮ ਰੱਖਿਆ ਜਾਵੇ, ਇਹ ਬਾਲਕ ਕੋਈ ਆਮ ਬਾਲਕ ਨਹੀਂ, ਇਹ ਕੋਈ ਵੱਡਾ ਅਵਤਾਰੀ ਪੁਰਸ਼ ਸੰਸਾਰ 'ਤੇ ਆਇਆ ਹੈ। ਹੁਣ ਤੇਰ੍ਹਾਂ ਦਿਨ ਹੋਏ ਤਾਂ ਆਪਣੇ ਮਿੱਥੇ ਸਮੇਂ 'ਤੇ ਪੰਡਤ ਹਰਦਿਆਲ ਮਹਿਤੇ ਕਾਲੂ ਦੇ ਘਰ ਗਿਆ। ਚੋਲਾ ਗੁਰੂ ਨਾਨਕ ਪਾਤਸ਼ਾਹ ਨੂੰ ਬਾਲਕ ਨੂੰ ਪਾਇਆ ਤਾਂ ਨਾਮ ਉੱਥੇ ਰੱਖਿਆ ਹੈ ਨਾਨਕ ਨਿਰੰਕਾਰੀ। ਹੁਣ ਕਾਲੂ ਜੀ ਨੇ ਆਖਿਆ, ਪੰਡਤ ਜੀ, ਇਹ ਤੁਸੀਂ ਕੈਸਾ ਨਾਮ ਰੱਖ ਦਿੱਤਾ ਨਾਨਕ ਨਿਰੰਕਾਰੀ? ਇਸ ਦੇ ਵਿੱਚੋਂ ਤੇ ਸਾਂਝੀ ਜਿਹੀ ਝਲਕ ਪੈਂਦੀ ਹੈ ਹਿੰਦੂਆਂ ਦਾ ਅਤੇ ਮੁਸਲਮਾਨਾਂ ਦਾ, ਇਹ ਸਾਂਝਾ ਜਿਹਾ ਤੁਸੀਂ ਨਾਮ ਰੱਖਤਾ ਹੈ, ਪਤਾ ਨਹੀਂ ਚੱਲਦਾ ਕਿ ਹਿੰਦੂ ਹੈ ਜਾਂ ਮੁਸਲਮਾਨ ਹੈ। ਤਾਂ ਪੰਡਤ ਨੇ ਆਖਿਆ, ਕਾਲੂ, ਬੜੀ ਸੋਚ ਵਿਚਾਰ ਕੇ ਇਹ ਨਾਮ ਰੱਖਿਆ ਹੈ, ਇਹ ਵੱਡਾ ਅਵਤਾਰੀ ਆ, ਇਹ ਤੇਰੇ ਘਰ ਜੋ ਆਇਆ ਹੈ ਇਹਦੇ ਵਰਗਾ ਅਵਤਾਰ ਕੋਈ ਨਹੀਂ ਆਇਆ, ਅੱਗੇ ਕੋਈ ਨਹੀਂ ਹੋਇਆ। ਸ਼੍ਰੀ ਰਾਮਚੰਦਰ ਤੇ ਕ੍ਰਿਸ਼ਨ ਚੰਦ ਹੋਏ ਨੇ, ਉਹਨਾਂ ਨੂੰ ਹਿੰਦੂ ਪੂਜਦੇ ਸਨ। ਤਾਂ ਇਹ ਜੋ ਤੇਰੇ ਘਰ ਬਾਲਕ ਪੈਦਾ ਹੋਇਆ ਹੈ, ਇਸ ਨੂੰ ਹਿੰਦੂ ਵੀ ਪੂਜਣਗੇ, ਮੁਸਲਮਾਨ ਵੀ ਪੂਜਣਗੇ। ਤਾਂ ਇਸ ਦਾ ਨਾਮ ਜ਼ਮੀਨ ਅਸਮਾਨਾਂ ਦੇ ਵਿੱਚ ਰਹੇਗਾ, ਵਣ ਤ੍ਰਿਣ ਨਾਨਕ ਨਾਨਕ ਹੋਏਗੀ। ਤਾਂ ਉਸ ਵੇਲੇ ਪੰਡਤ ਹਰਦਿਆਲ ਜੀ ਦੱਸ ਰਹੇ ਨੇ, ਇਹ ਕੋਈ ਆਮ ਬਾਲਕ ਨਹੀਂ, ਸਮੁੰਦਰ ਵੀ ਇਸ ਤਾਈਂ ਰਾਹ ਦੇਵੇਗਾ, ਰਸਤਾ ਛੱਡ ਦੇਵੇਗਾ ਇਸ ਦੇ ਲੰਘਣ ਵਾਸਤੇ। ਜੇ ਪਤਾਲ ਵਿੱਚ ਵੀ ਜਾਣਾ ਹੋਵੇ, ਧਰਤੀ ਵੀ ਇਹਨਾਂ ਨੂੰ ਰਾਹ ਦੇਵੇਗੀ, ਅਸਮਾਨ ਵੀ ਇਹਨਾਂ ਨੂੰ ਰਾਹ ਦੇਵੇਗਾ। ਇਹ ਐਸਾ ਤੇਰੇ ਘਰ ਬਾਲਕ ਜਨਮਿਆ ਹੈ ਜੋ ਸਿਰਫ ਤੇ ਸਿਰਫ ਇੱਕ ਨਿਰੰਕਾਰ ਨਿਰੰਕਾਰ ਹੀ ਜਪੇਗਾ ਅਤੇ ਲੋਕਾਂ ਨੂੰ ਵੀ ਜਪਾਵੇਗਾ। ਬੜਾ ਹੀ ਧਰਮਾਤਮਾ ਹੋਵੇਗਾ, ਬੜਾ ਹੀ ਗਿਆਨੀ ਧਿਆਨੀ ਹੋਵੇਗਾ। ਵੱਡੇ ਵੱਡੇ ਗਿਆਨੀ ਧਿਆਨੀ ਆਪਣੇ ਆਪ ਨੂੰ ਕਹਿਣ ਕਹਾਉਣ ਵਾਲੇ ਇਸ ਦੇ ਚਰਨਾਂ 'ਤੇ ਝੁਕਣਗੇ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਨਾਨਕ ਨਿਰੰਕਾਰੀ, ਤੇਰਾ ਬਾਲਕ ਐਸਾ ਹੋਵੇਗਾ ਕਿ ਇਹ ਕੀਤੇ ਨੂੰ ਹੀ ਕੀਤਾ ਜਾਣੇਗਾ, ਭਾਵ ਕਿ ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ ਨੂੰ ਵੱਡਾ ਕਰਕੇ ਨਹੀਂ ਜਾਣੇਗਾ, ਐਸਾ ਤੇਰੇ ਘਰ ਬਾਲਕ ਜਨਮਿਆ ਹੈ। ਤਾਂ ਉੱਥੇ ਪੰਡਤ ਹਰਦਿਆਲ ਜੀ ਆਖ ਰਹੇ ਨੇ, ਕਾਲੂ, ਮੈਨੂੰ ਇਸ ਗੱਲ ਦਾ ਅਰਮਾਨ ਸ਼ਾਇਦ ਰਵੇ ਕਿ ਪਤਾ ਨਹੀਂ ਇਸ ਦੇ ਵੱਡੇ ਵੱਡੇ ਪ੍ਰਤਾਪ ਮੈਂ ਵੇਖਾਂ ਜਾਂ ਨਾ ਵੇਖਾਂ, ਕਿਉਂਕਿ ਮੈਂ ਉਮਰ ਕਰਕੇ ਕਾਫੀ ਵੱਡਾ ਹੋ ਚੁੱਕਾ, ਮੇਰੀ ਉਮਰ ਪਤਾ ਨਹੀਂ ਅੱਗੇ ਕਿੰਨੀ ਕੁ ਰਹਿੰਦੀ ਹੈ, ਪਰ ਤੇਰੇ ਘਰ ਜੋ ਬੱਚਾ ਜਨਮਿਆ ਹੈ ਇਹ ਵੱਡਾ ਅਵਤਾਰੀ ਜਨਮਿਆ ਹੈ। ਨੌ ਨਾਥ, ਚੁਰਾਸੀ ਸਿੱਧ, ਛੇ ਜਤੀ, ਬਵੰਜਾ ਵੀਰ, ਚੌਂਹਠ ਜੋਗਣੀ, ਭੂਤ ਪ੍ਰੇਤ, ਦੇਵ ਦਾਨਵ, ਦੇਵੀਆਂ, ਰਿਖੀ ਮੁਨੀ, ਪੀਰ ਪੈਗੰਬਰ ਸਾਰੇ ਇਸ ਦੀ ਆਗਿਆ ਮੰਨਣਗੇ। ਤਾਂ ਇਹ ਕੋਈ ਬਾਲਕ ਆਮ ਨਹੀਂ, ਇਹ ਆਪ ਨਿਰੰਕਾਰ ਜਗਤ ਦੇ ਉਧਾਰ ਕਰਨ ਨੂੰ ਆਇਆ ਹੈ। ਜਦੋਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਦੀਆਂ ਸਿਫਤਾਂ ਕਾਲੂ ਦੇ ਸਾਹਮਣੇ ਪੰਡਿਤ ਹਰਦਿਆਲ ਨੇ ਕੀਤੀਆਂ, ਕਾਲੂ ਬੜਾ ਖੁਸ਼ ਹੋਇਆ। ਪੰਡਿਤ ਹਰਦਿਆਲ ਆਪਣੇ ਘਰ ਨੂੰ ਗਿਆ ਹੈ। ਕਾਲੂ ਨੇ ਘਰ ਦੇ ਵਿੱਚ ਗਊਆਂ ਦਾਨ ਕਰ ਦਿੱਤੀਆਂ, ਬੜਾ ਹੀ ਦਾਨ ਪੁੰਨ ਕੀਤਾ, ਬੜੇ ਮੰਗਲਚਾਰ ਹੋਏ ਨੇ, ਸਾਰੇ ਪਰਿਵਾਰ ਨੇ ਖੁਸ਼ੀ ਮਨਾਈ ਹੈ। ਇਸੇ ਤਰ੍ਹਾਂ ਮਾਤਾ ਤ੍ਰਿਪਤਾ ਜੀ ਨੂੰ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਤੇ ਇਸਤਰੀਆਂ ਆ ਕੇ ਵਧਾਈਆਂ ਦਿੰਦੀਆਂ ਨੇ। ਸੋ ਭਾਈ ਗੁਰਦਾਸ ਜੀ ਵੀ ਲਿਖਦੇ ਹਨ, ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਵਾ, ਜਿਉ ਕਰ ਸੂਰਜ ਨਿਕਲਿਆ ਤਾਰੇ ਛਪੇ ਹਨੇਰ ਪਲੋਵਾ। ਸੋ ਸੰਗਤਾਂ ਨੇ ਇਹ ਕਮੈਂਟ ਕਰਕੇ ਮੰਗ ਕੀਤੀ ਸੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਾਖੀਆਂ ਜਨਮ ਸਾਖੀ ਦੇ ਵਿੱਚੋਂ ਸ਼ੁਰੂ ਤੋਂ ਸੁਣਾਈਆਂ ਜਾਣ। ਅੱਜ ਦੂਸਰੀ ਸਾਖੀ ਲੈ ਕੇ ਹਾਜ਼ਰ ਹੋਏ। ਪਹਿਲੀ ਵਿੱਚ ਜਨਮ ਪੱਤਰੀ ਮੰਗਾਉਣ ਵਾਲੀ ਸਾਖੀ ਆਪ ਜੀ ਨੇ ਸੁਣੀ ਹੈ। ਦੂਸਰੀ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਗੁਰੂ ਸਾਹਿਬ ਜੀ ਦਾ ਨਾਮ ਕਿਸ ਤਰ੍ਹਾਂ ਰੱਖਿਆ। ਹੁਣ ਅੱਗੇ ਗੁਰੂ ਜੀ ਬਚਪਨ ਦੇ ਵਿੱਚ ਖੇਡਾਂ ਕੈਸੀਆਂ ਖੇਡਦੇ ਨੇ, ਇਹ ਸਾਖੀ ਲੈ ਕੇ ਛੇਤੀ ਹੀ ਆਪ ਜੀ ਦੇ ਸਾਹਮਣੇ ਹਾਜ਼ਰ ਹੋਵਾਂਗੇ। ਵੀਡੀਓ ਚੰਗੀ ਲੱਗੀ ਤੇ ਕਮੈਂਟ ਕਰਕੇ ਵਿਚਾਰ ਜ਼ਰੂਰ ਦੱਸਿਓ, ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇੱਥੇ ਸਮਾਪਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।